ਸਵੇਰ ਤੋਂ ਹੀ ਵੱਡੇ ਵੱਡੇ ਧਮਾਕਿਆਂ ਦੇ ਨਾਲ ਜਲੰਧਰ ਸ਼ਹਿਰ ਪੂਰੀ ਤਰੀਕੇ ਦੇ ਨਾਲ ਦਹਿਲ ਚੁੱਕਾ ਹੈ। ਇਸ ਵਕਤ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਰਹੇ ਹੋ, ਅਸੀਂ ਇਸ ਵਕਤ ਮੌਜੂਦ ਹਾਂ ਪਿੰਡ ਨਾਹਲ ਦੇ ਵਿੱਚ, ਜਿੱਥੇ ਕਿ ਇੱਕ ਬੰਬਨੁਮਾ ਚੀਜ਼ ਜਿਹੜੀ ਆ ਉਹ ਖੇਤਾਂ ਦੇ ਵਿੱਚ ਡਿੱਗੀ ਹੈ। ਲੋਕਾਂ ਦੇ ਕਹਿਣ ਮੁਤਾਬਕ ਇਹ ਮਿਜ਼ਾਈਲ ਦੇ ਟੁਕੜੇ ਨੇ ਜਿਹੜੇ ਖੇਤਾਂ ਦੇ ਵਿੱਚ ਡਿੱਗੀ ਹੈ। ਉਸ ਜਗ੍ਹਾ ਦੇ ਉੱਪਰ ਵੱਡਾ ਇੱਕ ਬਲਾਸਟ ਹੁੰਦਾ ਤੇ ਦੂਰ ਤੋਂ ਉਹਨੂੰ ਅੱਗ ਲੱਗੀ ਵੀ ਜਿਹੜੀ ਹੈ ਦਿਖਾਈ ਦੇ ਰਹੀ ਹੋਵੇਗੀ, ਤੇ ਲੋਕ ਕਹਿ ਰਹੇ ਨੇ ਅੱਗ ਵੀ ਜਿਹੜੀ ਹੈ ਉਸੇ ਕਰਕੇ ਲੱਗੀ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਕਾਫੀ ਭਾਰੀ ਇਕੱਠ ਜਿਹੜਾ ਮੌਕੇ ਦੇ ਉੱਪਰ ਨਜ਼ਰ ਆ ਰਿਹਾ ਤੇ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਪੈਨਿਕ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਨਾਹਲ ਪਿੰਡ ਦੀਆਂ ਤਸਵੀਰਾਂ ਨੇ ਜਿੱਥੇ ਕਿ ਹੁਣ ਬੰਬਨੁਮਾ ਇੱਕ ਚੀਜ਼ ਮਿਲੀ ਹੈ। ਖੇਤਾਂ ਦੇ ਵਿੱਚ ਦੋ ਖੱਡੇ ਵੀ ਬਹੁਤ ਵੱਡੇ ਵੱਡੇ ਪੈ ਚੁੱਕੇ ਨੇ ਤੇ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਪੈਨਿਕ ਕ੍ਰੀਏਟ ਕਰ ਰਹੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਜਲੰਧਰ ਦੇ ਕਈ ਪਿੰਡ ਅਜਿਹੇ ਨੇ ਜਿਸ ਥਾਵਾਂ ਦੇ ਉੱਪਰ ਅੱਜ ਮਿਜ਼ਾਈਲਾਂ ਦੇ ਟੁਕੜੇ ਜਿਹੜੇ ਨੇ ਮਿਲੇ ਨੇ। ਕਈ ਥਾਵਾਂ ਤੋਂ ਜਿਹੜਾ ਡਰੋਨ ਦੀ ਐਕਟੀਵਿਟੀ ਵੀ ਹੈ ਉਹ ਵੀ ਦੇਖਣ ਨੂੰ ਮਿਲੀ ਹੈ। ਸਵੇਰ ਤੋਂ ਹੀ ਤੁਹਾਨੂੰ ਦੱਸ ਦਈਏ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਜਲੰਧਰ ਨੂੰ ਰੈੱਡ ਅਲਰਟ ਦੇ ਵਿੱਚ ਘੋਸ਼ਿਤ ਕਰ ਦਿੱਤਾ ਗਿਆ ਸੀ। ਡੀਸੀ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਜਿਹੜੀ ਕਮਰਸ਼ੀਅਲ ਬਿਲਡਿੰਗਸ ਨੇ, ਮਾਲਸ ਨੇ, ਉਹਨਾਂ ਨੂੰ ਵੀ ਅੱਜ ਬੰਦ ਰੱਖਣ ਦੇ ਆਦੇਸ਼ ਜਿਹੜੇ ਨੇ ਜਾਰੀ ਕੀਤੇ ਗਏ ਨੇ। ਤਾਂ ਇਸ ਵਕਤ ਪਿੰਡ ਨਾਹਲ ਦੀਆਂ ਤਸਵੀਰਾਂ ਨੇ ਜਿੱਥੇ ਕਿ ਦੇਖ ਸਕਦੇ ਹੋ ਕਾਫੀ ਜ਼ਿਆਦਾ ਲੋਕਾਂ ਦਾ ਭਾਰੀ ਇਕੱਠ ਹੈ, ਪਰ ਮੌਕੇ ਦੇ ਉੱਪਰ ਪੁਲਿਸ ਦੇ ਵੱਲੋਂ ਹੁਣ ਇਸ ਏਰੀਆ ਨੂੰ ਜਿਹੜਾ ਖਾਲੀ ਕਰਵਾਇਆ ਜਾ ਰਿਹਾ। ਪਰ ਤੁਹਾਨੂੰ ਦੱਸ ਦਈਏ, ਇਸ ਜਗ੍ਹਾ ਦੇ ਉੱਪਰ ਬੰਬਨੁਮਾ ਚੀਜ਼ ਡਿੱਗਣ ਤੋਂ ਬਾਅਦ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਪੈਨਿਕ ਕਰਦੇ ਹੋਏ ਨਜ਼ਰ ਆ ਰਹੇ ਨੇ। ਸਵੇਰ ਤੋਂ ਹੀ ਅਲੱਗ-ਅਲੱਗ ਥਾਵਾਂ ਤੋਂ ਜਲੰਧਰ ਦੇ ਵਿੱਚ ਧਮਾਕਿਆਂ ਦੀ ਆਵਾਜ਼ ਆ ਰਹੀ ਹੈ ਤੇ ਧਮਾਕਿਆਂ ਦੇ ਨਾਲ ਜਲੰਧਰ ਸ਼ਹਿਰ ਦਹਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਲੋਕ ਪੈਨਿਕ ਕਰ ਰਹੇ ਨੇ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਅਧਿਕਾਰੀਆਂ ਨੂੰ ਇਹ ਗੱਲ ਕਹੀ ਜਾ ਰਹੀ ਹੈ, ਅਧਿਕਾਰੀਆਂ ਦੇ ਵੱਲੋਂ ਲਗਾਤਾਰ ਪਬਲਿਕ ਨੂੰ ਇਹ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ ਕਿ ਪੈਨਿਕ ਕ੍ਰੀਏਟ ਜਿਹੜਾ ਨਾ ਕੀਤਾ ਜਾਵੇ, ਲੋਕ ਆਪਣੇ ਘਰਾਂ ਦੇ ਵਿੱਚ ਰਹਿਣ, ਸੇਫ ਰਹਿਣ। ਪਰ ਜਲੰਧਰ ਦੇ ਆਸ-ਪਾਸ ਦੇ ਕਈ ਇਲਾਕਿਆਂ ਦੇ ਵਿੱਚ ਬੰਬਨੁਮਾ ਚੀਜ਼ਾਂ ਮਿਲਣ ਦੇ ਨਾਲ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਮਾਹੌਲ ਜਿਹੜਾ ਇਸ ਵਕਤ ਗਰਮਾ ਚੁੱਕਿਆ ਹੈ। ਇੱਥੇ ਦੇ ਲੋਕਾਂ ਨੇ ਵੀ ਦੱਸਿਆ ਕਿ ਜਿਸ ਵਕਤ ਇੱਥੇ ਇਹ ਬੰਬਨੁਮਾ ਚੀਜ਼ ਡਿੱਗਦੀ ਹੈ ਤਾਂ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਪੈਨਿਕ ਹੋ ਜਾਂਦੇ ਨੇ। ਉਹਨਾਂ ਨੂੰ ਕੁਝ ਅਜਿਹਾ ਲੱਗਦਾ ਕਿ ਉਹਨਾਂ ਦੇ ਘਰ ਦੀ ਛੱਤ ਦੇ ਉੱਪਰ ਹੀ ਕੁਝ ਡਿੱਗਿਆ, ਕਿਉਂਕਿ ਬਹੁਤ ਵੱਡਾ ਧਮਾਕਾ ਜਿਹੜਾ ਹੈ ਦੇਖਣ ਨੂੰ ਮਿਲਿਆ। ਤਾਂ ਔਨ ਪੁਆਇੰਟ ਦੇ ਮਾਧਿਅਮ ਰਾਹੀਂ ਅਸੀਂ ਜਲੰਧਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਪੋ ਆਪਣੇ ਘਰਾਂ ਦੇ ਵਿੱਚ ਸੇਫ ਅਤੇ ਸੁਰੱਖਿਅਤ ਰਹਿਣ ਤੇ ਇਸ ਦੇ ਨਾਲ ਨਾਲ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲੋ। ਜੇਕਰ ਕੋਈ ਅਜਿਹੀ ਚੀਜ਼ ਕਿਤੇ ਡਿੱਗਦੀ ਵੀ ਹੈ, ਆਪਣੇ ਘਰਾਂ ਦੇ ਵਿੱਚ ਰਹੋ, ਪ੍ਰਸ਼ਾਸਨ ਨੂੰ ਪ੍ਰਸ਼ਾਸਨ ਦਾ ਕੰਮ ਕਰਨ ਦਿਓ। ਇੰਡੀਅਨ ਆਰਮੀ ਦੇ ਲਈ ਦੁਆ ਕਰੋ ਜਿਹੜੀ ਬਾਰਡਰਾਂ ਦੇ ਉੱਪਰ ਸਾਡੇ ਲੋਕਾਂ ਦੇ ਲਈ ਜੰਗ ਲੜ ਰਹੀ ਹੈ ਤੇ ਸਾਨੂੰ ਲੋਕਾਂ ਨੂੰ ਸੁਰੱਖਿਅਤ ਰੱਖ ਰਹੀ ਹੈ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, On Point, ਜਲੰਧਰ। ਹਾਂਜੀ ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ, ਕਿ ਇੱਥੇ ਇਨਵੈਸਟੀਗੇਸ਼ਨ ਕਰਨ ਤੇ ਮੁੱਢਲੀ ਜਾਂਚ ਕੀ ਪਤਾ ਲੱਗਿਆ?
ਬੇਟਾ, ਇਹ ਸਾਨੂੰ ਤਾਂ ਜੋ ਮੈਸੇਜ ਆਇਆ ਸੀ, ਅਸੀਂ ਮੌਕੇ ਤੇ ਆ ਗਏ। ਲੋਕ ਪਬਲਿਕ ਨੂੰ ਸਾਡੀ ਇਹੀ ਬੇਨਤੀ ਆ ਕਿ ਸਾਡਾ ਸਾਥ ਦੇਣ, ਨਾ ਕਿ ਸਾਨੂੰ ਸਾਨੂੰ ਕੋਈ ਕਾਰਵਾਈ ਕਰਨੀ ਪਵੇ, ਕਿਉਂਕਿ ਤੁਸੀਂ ਛੋਟਾ ਜਿਹਾ ਡਿੱਗਿਆ ਹੈਗਾ ਤੇ ਇੰਨੀ ਪਬਲਿਕ ਆ ਗਈ, ਕਹਿਣ ਦੀ ਹੱਦ ਨਹੀਂ।
ਅਸੀਂ ਸਰਚ ਵੀ ਕਰਨੀ, ਅਸੀਂ ਆਸਾ ਪਾਸਾ ਵੀ ਦੇਖਣਾ ਆ। ਤੇ ਸਾਡੀ ਪਬਲਿਕ ਨੂੰ ਇਹੀ ਬੇਨਤੀ ਹੈ, ਸਾਡਾ ਸਹਿਯੋਗ ਦੇਣ, ਨਾ ਕਿ ਸਾਨੂੰ ਆ ਕੇ ਇੱਥੇ ਪਰੇਸ਼ਾਨ ਕਰ ਕਿ ਕੋਈ ਸੈਲਫੀ ਲੈ ਰਿਹਾ, ਕੋਈ ਕੁਛ ਲੈ ਰਿਹਾ, ਕੋਈ ਹੈਗਾ ਪਿਕਨਿਕ ਪਿਕਨਿਕ ਸਪੋਟ ਹੈ। ਮਾੜੀ ਮੋਟੀ ਚਾਹੀਦਾ ਪਬਲਿਕ ਨੂੰ ਸਾਡਾ ਸਾਥ ਦੇਣਾ।
ਜਿਹੜੇ ਇੱਦਾਂ ਸੋਸ਼ਲ ਮੀਡੀਆ ਤੇ ਕਰਨਗੇ, ਇਹਨਾਂ ਤੇ ਕੋਈ ਕਾਰਵਾਈ ਵੀ?
ਨਹੀਂ, ਚਲੋ ਕਾਰਵਾਈ ਤਾਂ ਕੀ ਕਰਨੀ ਹੁਣ, ਅਸੀਂ ਆਰਮੀ ਨੂੰ ਆਰਮੀ ਨੂੰ ਅਸੀਂ ਇਨਫੋਰਮੇਸ਼ਨ ਦਿੱਤੀ ਆ, ਆਰਮੀ ਆ ਕੇ ਦੱਸੂਗੀ ਕਿਹੜੀ ਚੀਜ਼ ਹੈਗੀ, ਕੀ ਸੀਗਾ।
ਕੀ ਚੀਜ਼ ਹੈ ਕੀ ਹੈ ਜੋ ਡਿੱਗਿਆ ਹੈਗਾ, ਪਤਾ ਲੱਗਾ?
ਅਸੀਂ ਚੈੱਕ ਕੀਤਾ ਆ, ਚੈੱਕ ਕਰ।
ਕਿੰਨੇ ਕੁ ਵਜੇ ਡਿੱਗਿਆ?
ਇਹ ਕੋਈ ਡਿੱਗਾ ਸਾਢੇ ਕੁ ਅੱਠ, ਸਾਢੇ ਕੁ ਅੱਠ, ਸਾਢੇ ਛੇ, ਸੱਤ, ਅੱਠ ਦੇ ਵਿੱਚ ਵਿੱਚ ਕਿਤੇ ਡਿੱਗਿਆ।
ਸਰ, ਲੋਕ ਇਹ ਵੀ ਕਹਿ ਰਹੇ ਨੇ ਕਿ ਜਿਹੜੀ ਇਹ ਪਰਾਲੀ ਨੂੰ ਅੱਗ ਲੱਗੀ ਹੋਈ ਖੇਤਾਂ ਦੇ ਵਿੱਚ, ਇਹ ਵੀ ਇਹਦੇ
ਤੇ ਲੋਕੇਸ਼ਨ ਕਿਹੜੀ ਹੈ?
ਨਹੀਂ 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 ਨਹੀਂ, ਇਹ ਤਾਂ ਬੇਟਾ ਉਹ ਦੇਖ ਪਹਿਲਾਂ ਲੱਗੀ ਹੈ, ਉਹ ਇਹਦੇ ਨਾਲ ਨਹੀਂ।
ਕਰਕੇ ਲੱਗੀ ਆ, ਬਲਾਸਟ ਕਰਕੇ ਲੱਗੀ।
ਇਹ ਇੱਕ ਸਾਈਡ ਤੇ ਡਿੱਗਿਆ ਆ, ਉਹ ਇੱਕ ਪਾਸੇ ਲੱਗੀ ਪਰਾਲੀ ਨੂੰ ਆ, ਉਹ ਹੋਇਆ। ਕੋਈ ਜਾਨੀ ਨੁਕਸਾਨ ਨਹੀਂ ਹੋਇਆ।
सर ये
ਲੋਕੇਸ਼ਨ ਕਿਹੜੀ ਹੈ?
ਇਹ ਲੋਕੇਸ਼ਨ ਪੈਂਦੀ ਆ ਨਹਿਰ ਤੇ ਨਾਲ ਪਿੰਡ ਆ, ਉਹਦੇ ਨਾਲ ਲੋਕੇਸ਼ਨ ਨਾਲਾ ਪਿੰਡ ਹੈਗਾ, ਨਾਲਾ ਪਿੰਡ ਆ, ਉੱਥੇ ਡਿੱਗਿਆ ਇਹ।
सर ये ज़मीन पर डिस्ट्रॉय ज़मीन पर ये डिस्ट्रॉयड ही गिरा था कि यहाँ पर नी, नीचे गिरने के बाद डिस्ट्रॉय हुआ
ਇਹ ਡਿ- नहीं नहीं, बाद डिस्ट्रॉय ऊपर हो गया था, उसका सामान ज़रा गिरा है।
उसका सामान? और इसके परखच्चे जो इधर उधर गए, कितनी दूर तक गिरे?
थोड़ी थोड़ी दूरी गए, आप समझ लो सब पाँच छः मीटर तक गए हैं, वो इकट्ठे कर।
यहाँ पे देखा, यहाँ पे गड्ढे बहुत बड़े बड़े बने हैं, ये मतलब पहले से ऐसे थे कि मतलब ये गिरने के बाद?
जब गिरा ना जी, जब गिरा उसके बाद खड्डे निकले हैं, आपके सामने है। इसीलिए मैं कह रहा हूँ आप सहयोग दो, मीडिया भी हमारा सहयोग दे, आर्मी को बुला के हम सारे सर्च करवा रहे हैं।